ਕੱਲ੍ਹ ਨੂੰ 7 ਤਰੀਕ ਨੂੰ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਹੇਠ ਮਹਾਂ ਪੰਚਾਇਤ ਰੱਖੀ ਗਈ ਹੈ। ਪ੍ਰਧਾਨ ਜੀ, ਕਿਹੜੇ ਪਿੰਡ ਜਾਣਾ ਆਪਾਂ?
ਆਪਾਂ ਜੀ 6 ਤਰੀਕ ਦਾ ਅੱਜ ਸਰਹੰਦ ਹੈ ਇਕੱਠ 4-5 ਜ਼ਿਲ੍ਹਿਆਂ ਦਾ, ਤੇ 7 ਤਰੀਕ ਨੂੰ ਧਨੌਲੇ ਜਾਣਾ ਹੈ। ਤੇ ਅਸੀਂ ਪਿੰਡ ਜੱਜਲ ਤੋਂ ਬੋਲ ਰਹੇ ਹਾਂ, ਲਾਭ ਸਿੰਘ ਆਗੂ ਕਿਸਾਨ ਯੂਨੀਅਨ ਦਾ। ਤੇ ਅਸੀਂ ਵੱਧ ਤੋਂ ਵੱਧ ਜਾਵਾਂਗੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਆ ਅਸੀਂ ਖੜੇ। ਭਗਵੰਤ ਮਾਨ ਨੇ ਸਾਨੂੰ ਜੇ ਫੜ ਕੇ ਅੰਦਰ ਕਰਨਾ ਹੋਇਆ ਸਾਰਿਆਂ ਨੂੰ ਕਰਦੇ, ਸਾਨੂੰ ਕੋਈ ਡਰ ਨਹੀਂ, ਜੇਲ੍ਹਾਂ ਜੁਲਾਂ ਤੋਂ ਹੀ ਡਰਦੇ ਅਸੀਂ।
ਮੰਨ ਲਓ ਆਪਣਾ
ਆਪਦੀਆਂ ਮੰਗਾਂ ਬਣਵਾ ਕੇ ਰਹਾਂਗੇ ਜਿਹੜੀਆਂ ਸਾਡੀਆਂ ਮੰਗਾਂ ਹੈ। ਤੇ ਸਾਡਾ ਜਿਹੜਾ ਧਰਨਾ ਚੁਕਾਇਆ ਭਗਵੰਤ ਮਾਨ ਨੂੰ, ਉਹ ਆਪਦੇ 2 ਸਾਲਾਂ ਨੂੰ ਅਸੀਂ ਚੋਣਾਂ 'ਚ ਹਿਸਾਬ ਕਿਤਾਬ ਕਰਾਂਗੇ ਇਹਦੇ ਨਾਲ।
ਇਹ ਜਿਹੜੇ ਮਹਾਂ ਪੰਚਾਇਤ ਦੇ ਵਿੱਚ ਜਾਣਾ, ਬਠਿੰਡਾ ਮਾਨਸਾ ਨੇ ਜਾਣਾ, ਮੰਨ ਲਓ ਇਹ ਜਿਹੜੀ ਮਹਾਂ ਪੰਚਾਇਤ ਆ ਕਈ ਦਿਨ ਚੱਲੂਗੀ ਇਹ?
ਹਾਂਜੀ।
ਅਲੱਗ-ਅਲੱਗ ਜਗ੍ਹਾ ਤੇ?
ਹਾਂਜੀ, ਇਹ 3 ਦਿਨ ਚੱਲਣੀ ਹੈ। ਅੱਜ ਸਰਹੰਦ ਇਕੱਠ ਹੈ ਸਰਹੰਦ 6 ਤਰੀਕ ਦਾ।
ਹਾਂਜੀ।
4-5 ਜ਼ਿਲ੍ਹਿਆਂ ਦਾ ਤੇ 6-7 ਜ਼ਿਲ੍ਹਿਆਂ ਦਾ ਆਪਣਾ ਕੱਲ੍ਹ ਨੂੰ ਧਨੌਲੇ ਇਕੱਠ ਹੈ, ਪਰਸੋਂ ਦੋਦੇ ਮੂਸਰ ਇਕੱਠ ਹੈਗਾ। 3 ਦਿਨ ਇਹ ਵੱਡੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਕਿਸਾਨਾਂ ਵੱਲੋਂ, ਰੋਸ ਜਤਾਇਆ ਜਾ ਰਿਹਾ ਹੈ।
ਠੀਕ ਹੈ ਜੀ।
ਪੰਜਾਬ ਸਰਕਾਰ ਨੂੰ, ਕਿਉਂਕਿ ਸਾਡਾ ਧਰਨਾ ਚੁਕਾਇਆ ਹੈ, ਕਿਸਾਨ ਬੈਠੇ ਸੀ, ਸੜਕ ਰੋਕੀ ਸੀ ਤਾਂ ਹਰਿਆਣਾ ਸਰਕਾਰ ਨੇ ਰੋਕੀ ਸੀ, ਤੇ ਕਿਸਾਨਾਂ ਦਾ ਤਾਂ ਦਿੱਲੀ ਨੂੰ ਜਦ ਵੱਲ ਜਾ ਰਹੇ ਸੀਗੇ ਤੇ ਉਹਨਾਂ ਨੇ ਰੋਕਿਆ, ਕੰਧਾਂ ਕੱਢੀਆਂ, ਤਾਂ ਬੈਠੇ ਆ ਅਸੀਂ ਉੱਥੇ।
ਲੈ ਤਿਆਰੀ ਰੱਖਿਓ ਬਾਈ ਜੀ। ਹੁਣ ਜਿਹੜੇ ਜਿਹੜੇ ਭਰਾ ਆਪਣੇ ਪਹਿਲਾਂ ਦੱਸਤਾ ਤੁਹਾਨੂੰ, ਵੀਡੀਓ ਅਸੀਂ ਪਾਉਣ ਲੱਗੇ ਹਾਂ ਹੁਣ।